ਹਾਂਜੀ ਵੀ ਮਿੱਤਰੋ, ਜੇ ਕਿਸੇ ਦੇ ਪੱਖੇ 'ਚ ਪਾਣੀ ਪੈ ਜਾਵੇ, ਜਿਵੇਂ ਸਾਡਾ ਉਹ ਛੱਤ ਵਾਲਾ ਪੱਖਾ ਕਵਰ, ਉਹਦਾ ਪਾਣੀ ਪੈ ਗਿਆ ਥੋੜ੍ਹਾ ਜਾਮ ਪੱਖਾ, ਦੇਖਿਆ ਇੱਕਦਮ ਰੁਕ ਜਾਣਾ ਨੇ, ਰੁਕ ਗਿਆ ਨਾ।
ਕਿਉਂਕਿ ਮੀਂਹ ਬਹੁਤ ਜ਼ਿਆਦਾ ਸੀ ਨਾ ਹੁਣ,
ਮੀਂਹ ਬਹੁਤ ਜ਼ਿਆਦਾ ਸੀਗਾ। ਤੇ ਇਹਨੂੰ ਆਪਾਂ ਘਰੇ ਕਿਵੇਂ ਰਿਪੇਅਰ ਕਰ ਸਕਦੇ ਹਾਂ,
ਪਤਾ ਨਹੀਂ ਲੱਗਿਆ। ਉੱਪਰ ਜਿਹੜਾ ਆਹ ਢੱਕਣ ਸੀਗਾ, ਇਹਦੇ ਵਿੱਚ ਦੀ ਪਾਣੀ ਪੈ ਗਿਆ।
ਜਿਹਦੇ ਨਾਲ ਤੁਹਾਡੇ ਪੈਸੇ ਬਚ ਸਕਣ, ਆਪਾਂ ਉਹਨੂੰ ਘਰੇ ਕਿਵੇਂ ਰਿਪੇਅਰ ਕਰ ਸਕਦੇ ਹਾਂ। ਤੇ ਪਹਿਲਾਂ ਤਾਂ ਮਿੱਤਰੋ ਆਪਾਂ ਆਹ ਡੰਡਾ ਲਾਉਣਾ ਇਹ ਤੋਂ ਤਾਂ ਪਹਿਲੀ ਗੱਲ ਆਹ ਡੰਡਾ ਲਾਉਣਾ ਮਿੱਤਰੋ।
ਰੋਡ ਜਿਹੜੀ ਲੱਗੀ ਹੋਈ ਹੈ
ਹਾਂਜੀ, ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਇਹਨੂੰ ਹੀ ਉਤਾਰਨਾ ਵਾ। ਇਸ ਇਸ ਗੱਲ ਦਾ ਧਿਆਨ ਰੱਖੋ, ਪਹਿਲਾਂ ਆਹ ਤਾਰਾਂ ਕੱਢ ਲਿਓ, ਜਿਵੇਂ ਇਹ 'ਤੇ ਕਾਰਬਨ ਜੰਮੀ ਹੋਈ ਹੈ ਮਿੱਤਰੋ, ਇਹ ਵੀ ਆਪਾਂ ਸਾਫ਼ ਕਰਨੀ ਹੈ। ਤੇ ਟੈਸਟ ਪੈਨ ਦਿਓ ਮਾ, ਟੈਸਟ ਪੈਨ।
ਦਿੰਨੇ ਪੁੱਤ,
ਤੇ ਮਿੱਤਰੋ ਜਿਹੜਾ ਆਹ ਵਾ, ਆਹ ਦੋ ਨਟ ਇੱਧਰਲੇ ਪਾਸੇ ਆਪਾਂ ਇਹਨਾਂ ਨੂੰ ਖੋਲ ਦੇਣਾ, ਹੋਰ ਕਿਸੇ ਨੂੰ ਆਪਾਂ ਕੁਛ ਨਹੀਂ ਛੇੜਨਾ ਨਹੀਂ। ਠੀਕ ਹੈ ਜੀ, ਆਪਾਂ ਇੱਧਰ ਨੂੰ ਖੋਲ ਕੇ ਤਾਰ ਬਾਹਰ ਕੱਢ ਲੈਣੀ ਹੈ। ਆਪਾਂ ਤਾਰਾਂ ਬਾਹਰ ਕੱਢਤੀ ਤੇ ਹੁਣ ਆਪਾਂ ਰਾੜ ਲਾ ਕੇ ਸਾਈਡ ਤੇ ਰੱਖ ਦੇਣੀ ਹੈ ਮਿੱਤਰੋ। ਜੇ ਤੁਸੀਂ ਸਾਫ਼ ਕਰਨੀ ਸਾਫ਼ ਕਰ ਸਕਦੇ ਆ। ਆ ਮਿੱਤਰੋ ਦੇਖੋ ਕਿੰਨਾ ਗੰਦ ਜੰਮਿਆ ਪਿਆ ਵਾ, ਆਹ ਕਾਰਬਨ ਸਾਰੀ ਆ ਕਾਰਬਨ ਜੰਮੀ ਪਈ ਆ ਮੀਂਹ ਕਰਕੇ। ਲਓ ਜੀ, ਤੇ ਮਿੱਤਰੋ ਆਪਾਂ ਇਹਦੇ ਫਲ ਫੂਲ ਜੇ ਵੀ ਖੋਲ ਦੇਣੇ ਸਾਰੇ। ਇਹਨੂੰ ਫਿਰ ਬਸ ਜਮਾਂ ਸਾਫ਼ ਕਰਨਾ ਵਾ A to Z ਇੱਕ ਪਾਰਟ। ਤੁਸੀਂ ਦੇਖਿਓ ਪੱਖਾ ਰਿਪੇਅਰ ਹੁੰਦਾ ਤੇ ਸਾਫ਼ ਸਾਫ਼ ਸਫਾਈ ਵੀ ਪੱਖੇ ਦੀ ਕਿਵੇਂ ਹੁੰਦੀ ਹੈ। ਠੀਕ ਹੈ ਜੀ, ਆਹ ਨਟ ਖੋਲ ਕੇ ਤੇ ਜਿਹੜੇ ਆ ਫਰ ਲਾ ਕੇ ਨਟ ਉੱਤੀ ਕੱਸ ਦੇਣੇ ਆ। ਪਹਿਲਾਂ ਅਸੀਂ ਕੱਸ ਲਈਏ। ਤੇ ਮਿੱਤਰੋ ਆਹ ਨਟ ਦੁਬਾਰਾ ਤੋਂ ਆਪਾਂ ਇਹਦੇ ਉੱਤੇ ਕੱਸ ਦੇਣੇ ਆ ਥੋੜ੍ਹੇ ਥੋੜ੍ਹੇ, ਬਸ ਐਂ ਮਿੱਤਰੋ ਬਸ ਕੱਸ ਦਿਓ ਜਿਹਦਾ ਨਟ ਗੁੰਮਣ ਨਾ ਆਪਣੇ। ਪਹਿਲਾਂ ਲਓ ਵੀ ਮਿੱਤਰੋ, ਪੱਖੇ ਦੀ ਮੋਟਰ ਆਪਾਂ ਕੀਤੀ ਕਰਤੀ ਅਲੱਗ। ਤੇ ਆਹ ਵੇਖੋ ਮਿੱਤਰੋ ਤੁਸੀਂ ਜਾਮ ਐ A to Z ਪੂਰੀ ਆ ਵੀ। ਲਓ ਜੀ, ਆ ਖੜ੍ਹ ਗਈ। ਅੱਗੇ ਨਵਾਂ ਪੱਖਾ ਤਾਂ ਕਿੰਨੀ ਛੇਤੀ ਰੁੜਦਾ ਹੁੰਦਾ ਵਾ। ਫਰ ਫੁਰ ਆਪਾਂ ਸਾਰੇ ਪਾਸੇ ਰੱਖਦੇ ਆ। ਤੇ ਮਿੱਤਰੋ ਆਪਾਂ ਆਹ ਵੱਡੇ ਨਟ ਨਹੀਂ ਛੇੜਦੇ ਫਰ ਵਾਲੇ, ਆਪਾਂ ਆਹ ਨਟ ਛੇੜਨੇ ਆ
ਜਿਹੜਾ ਸਿੰਗਲ ਆ,
ਜਿਹੜੇ ਸਿੰਗਲ ਸਿੰਗਲ ਆ। ਤੇ ਮਿੱਤਰੋ ਬਾਹਲੀ ਘਬਰਾਉਣ ਵਾਲੀ ਗੱਲ ਨਹੀਂ, ਆਪਾਂ ਘਰੀ ਲੋਡ ਕਰ ਸਕਦੇ, ਮਿਸਤਰੀ ਕੋਲ ਜਾਣ ਦੀ ਬੜੀ ਲੋੜ ਨਹੀਂ ਗੀ। ਜੇ ਪੱਖਾ ਮੱਚ ਗਿਆ ਫੇਰ ਤੁਸੀਂ ਮਿਸਤਰੀ ਕੋਲ ਜਾਣਾ ਵਾ, ਨਹੀਂ ਤੁਸੀਂ ਘਰੇ ਲੋਡ ਕਰ ਸਕਦੇ ਆ। ਪਹਿਲਾਂ ਸਾਰੇ ਨਟ ਮਿੱਤਰ ਢਿੱਲੇ ਕਰ ਲੈਣੇ ਆਪਾਂ। ਚਲੋ ਸਾਡੇ ਤਾਂ ਪਾਣੀ ਪੈ ਗਿਆ ਸੀ ਤਾਂ ਘਰੇ ਲੋਡ ਕਰ ਲੈਂਦੇ ਆ।
ਤਾਂ ਕਿ ਫਿਰ ਮੱਚੇ ਨਾ ਪੱਖਾ, ਹਨਾ, ਕਿ ਪਾਣੀ ਪਿਆ ਨਹੀਂ ਪਤਾ ਤਾਂ ਮੀਂਹ ਕਣੀ ਚ ਪਾਣੀ ਪੈ ਜਾਂਦਾ ਹਨਾ, ਪਤਾ ਨਹੀਂ ਲੱਗਦਾ।
ਹਾਂਜੀ ਹਾਂਜੀ, ਜਿੱਥੇ ਜਿੱਥੇ ਚੋਇਆ ਹੁੰਦਾ ਉੱਥੇ ਪੱਕਾ ਹੀ ਪਿਆ ਹੁੰਦਾ ਮਿੱਤਰ ਪੱਖੇ 'ਚ।
ਹਾਂ, ਆਪਾਂ ਸੁੱਚ ਛੱਡ ਦਿੰਦੇ ਆ ਤੇ ਪੱਖਾ ਮੱਚ ਜਾਂਦਾ, ਤੇ ਇਸ ਕਰਕੇ ਆਪਾਂ ਬਚਾ ਸਕਦੇ ਆ ਖੋਲ ਕੇ ਪੱਖੇ ਨੂੰ ਲਾ ਕੇ।
ਹਾਂਜੀ, ਮਿਸਤਰੀ ਨੂੰ ਹਜ਼ਾਰ ਪੰਜ ਹਜ਼ਾਰ ਬਾਰਾਂ ਸੌ ਦੇਣ ਤੋਂ ਪਹਿਲਾਂ ਆਹ ਵੀਡੀਓ ਇੱਕ ਵਾਰ ਜ਼ਰੂਰ ਵੇਖ ਲਿਓ ਤੁਸੀਂ। ਮਿੱਤਰੋ ਸਾਰੀ ਵੀਡੀਓ ਗੌਰ ਨਾਲ ਵੇਖਣੀ ਆ।
ਮਿੱਤਰੋ, ਆਪਣੇ ਸਾਰੇ ਨਟ ਢਿੱਲੇ ਹੋ ਗਏ ਆ, ਦੇਖੋ ਤੁਸੀਂ। ਇਹ ਆਪਾਂ ਨਾ ਪਿਆਰ ਨਾਲ ਖੋਲ੍ਹਣਾ ਮਿੱਤਰੋ, ਇਹ ਮੈਂ ਪਿਆਰ ਨਾਲ, ਧੱਕਾ ਮੁੱਕੀ ਨਹੀਂ ਕਰਨੀ। ਇਹ ਆ ਬੈਰਿੰਗ ਚਲੋ ਫੈਟੀ ਆ, ਨਾਲ ਫੈਕਸੀ ਆ। ਧੱਕਾ ਮੁੱਕੀ ਕਰੋਗੇ ਮਿੱਤਰੋ, ਫੇਰ ਕੰਮ ਔਖਾ ਆਊਗਾ। ਸੱਟ ਸੁੱਟ ਤਾਂ ਮਿੱਤਰੋ ਆਪਾਂ ਜਮਾਂ ਲਾਉਣੀ ਨਹੀਂ ਨਟਾਂ ਤੇ। ਤੇ ਖੋਲ੍ਹਦੇ ਆ ਤਾਂ ਠੀਕ ਆ, ਨਹੀਂ ਤਾਂ ਮਾੜਾ ਮੋਟਾ ਇੱਕ ਜੁਗਾੜਮੈਂਟ ਹੀ ਆਉਂਦਾ ਹੁੰਦਾ ਵਾ, ਮੋਬਾਈਲਾਂ ਵਾਲਿਆਂ ਕੋਲ ਹੁੰਦਾ, ਉਹ ਲਾ ਕੇ ਵੀ ਇਹ ਖੋਲ੍ਹ ਜਾਂਦੇ ਆ ਇਹ। ਉਹ ਵੀ ਮਿੱਤਰੋ, ਹੁਣ ਪੱਖਾ ਖੁੱਲ੍ਹਾ ਲੱਗਾ ਏ। ਤੇ ਮਿੱਤਰੋ, ਫਰਾਂ ਵਾਲੇ ਨਟ ਮਾੜੇ ਖੋਲ੍ਹ ਕੇ ਵੇਖ ਲਿਓ, ਕਈ ਵਾਰ ਇਹ ਵੀ ਨਾਲ ਹੁੰਦੇ। ਸਾਡੇ ਇੱਕ ਦੂਜੇ ਪੱਖੇ ਕੇਕੇ ਦਾ ਘਰੇ ਰਿਪੇਅਰ ਕੀਤਾ ਸੀਗਾ, ਉਹਦੇ ਨਾਲ ਹੈ ਨਹੀਂ ਸੀਗੇ ਐਂ। ਦੇਖੋ ਜੀ ਮਿੱਤਰੋ, ਆਹ ਦੇ ਪਾਣੀ ਜੇ ਤੁਹਾਨੂੰ ਤੋਕਾ ਦਿਖਦਾ ਹੋਵੇ ਵਿੱਚ ਤਾਂ ਆਹ ਦੇਖੋ ਮਿੱਤਰੋ, ਪਾਣੀ ਨਿਕਲਿਆ ਆ ਵੀ, ਆਹ ਦੇਖੋ ਆਹ ਵੀ।
ਆਹ ਦੇਖੋ ਪਾਣੀ ਸਾਰਾ ਪੱਖੇ ਦੇ ਵਿੱਚੋਂ ਨਿਕਲਦਾ ਪਾਣੀ,
ਹੁਣ ਖੋਲ੍ਹ ਕੇ ਦਿਖਾਵਾਂਗੇ ਮਿੱਤਰੋ। ਪਹਿਲਾਂ ਮੈਂ ਨਟ ਤੇ ਖੋਲ੍ਹਣਾ ਕਿਰਾ ਇਹਨਾਂ ਦੇ, ਇਹ ਵੀ ਖੋਲ੍ਹ ਕੇ ਸਾਈਡ ਤੇ ਰੱਖਣੇ ਪੈਣੇ ਆ
ਉੱਤੋਂ ਪਾਣੀ ਪੈ ਗਿਆ ਨਾ, ਪਾਣੀ ਤਾਂ ਪਤਾ ਹੀ ਨਹੀਂ ਕਿਵੇਂ ਪੈ ਜਾਂਦਾ ਹਨਾ।
ਉੱਤੋਂ ਪਾ। ਹੂੰ ਮਿੱਤਰੋ, ਇਹ ਤਾਂ ਅਸੀਂ ਐ ਤੁਹਾਡੇ ਸਾਹਮਣੇ ਆ, ਕੋਈ ਕੱਟ ਵੱਢ ਨਹੀਂ ਕੀਤੀ ਅਸੀਂ। ਦੇਖੋ ਵੀ ਮਿੱਤਰੋ, ਆ ਵੀ ਜਾਮ ਹੋਇਆ ਪਿਆ ਵਾ।
ਇੱਥੇ ਲੋਕ ਲੱਗੇ ਹੁੰਦੇ ਆ ਨਾ,
ਹੂੰ ਮਿੱਤਰੋ, ਇਹਨੂੰ ਖੋਲ੍ਹਣ ਲਈ ਆਪਾਂ ਨਾ ਐਂ ਕਰਨਾ ਵਾ, ਐਂ ਕਰਕੇ ਪੱਖਾ।
ਦੋਨੇ ਪਾਸੇ ਪੇਚਕਸ ਪਾ ਕੇ ਫੇਰ ਖੁੱਲਣਾ ਇਹ।
ਲਓ ਵੀ ਮਿੱਤਰੋ, ਆਹ ਦੇਖੋ ਸਾਈਡਾਂ ਦਾ ਪਾਣੀ ਆਇਆ ਹੋਇਆ। ਆਹ ਦੇਖੋ
ਆਹ ਦੇਖੋ ਸਾਰਾ ਪਾਣੀ,
ਮਿੱਤਰੋ, ਬੈਰਿੰਗ ਵੀ ਆਪਣਾ ਜਾਮ ਆ, ਇਹਨੂੰ ਵੀ ਆਪਾਂ ਤੇਲ ਦੇਣਾ।
ਪਹਿਲਾਂ ਪਾਣੀ ਸਾਰਾ ਸਾਫ਼ ਕਰਨਾ।
ਹਾਂਜੀ, ਦੇਖੋ ਮਿੱਤਰੋ, ਜਾਣ ਬੁੱਝ ਕੇ ਕੋਈ ਆਪਦਾ ਚੱਲਦਾ ਹੋਇਆ ਪੱਖਾ ਦੇ ਵਿੱਚ ਪਾਣੀ ਦਾ ਪਾਣੀ ਛਾਈ ਤੈਨੂੰ ਕਹਿਣਾ ਵੀ ਹਾਂ ਬਈ ਇਹਨਾਂ ਨੇ ਜਾਣ ਕੇ ਵਿੱਚ ਪਾਣੀ ਪਾਇਆ ਵਾ, ਕੋਈ ਜਾਣ ਬੁੱਝ ਕੇ ਪੱਖੇ ਵਿੱਚ ਪਾਣੀ ਤਾਂ ਪਾਉਂਦਾ ਨਹੀਂ ਗਾ, ਠੀਕ ਆ।
ਤੁਸੀਂ ਬਾਕੀ ਸਾਡੇ ਪਿਛਲੇ ਬਲੌਗ ਵੀ ਦੇਖ ਲਿਓ, ਦੇਖਿਓ ਸਾਡੇ ਬਲੌਗਾਂ 'ਤੇ ਸਾਡੇ ਕਿੰਨਾ ਘਰ ਦਾ ਬੁਰਾ ਹਾਲ ਆ, ਜਿਸ ਕਾਰਨ ਪਾਣੀ ਪੈ ਚੁੱਕਿਆ ਹਨਾ।
ਹਾਂਜੀ, ਜੇ ਤੁਹਾਨੂੰ ਆਏ ਹੁੰਦਾ ਜੇ ਤੁਹਾਨੂੰ ਆਏ ਹੁੰਦਾ ਨਾ ਬਈ ਇਹ ਜਾਣ ਕੇ ਇਹਨਾਂ ਨੇ ਪੱਖੇ ਵਿੱਚ ਪਾਣੀ ਪਾਇਆ। ਦੇਖੋ ਮਿੱਤਰੋ, ਆਹ ਵੀ ਜਾਮ ਆ।
ਤੇ ਲਓ ਜੀ, ਵਾਧੂ ਲੀੜਾ ਆਪਣੇ ਕੋਲ ਇੱਕ। ਪਹਿਲਾਂ ਤਾਂ ਆਪਾਂ ਸਾਫ਼ ਕਰਨਾ। ਲਓ ਜੀ, ਆਹ ਦੇਖੋ, ਹੁਣ ਆਹ ਤਾਂ ਅਸੀਂ ਗੰਦਾ ਕੀਤਾ ਨਹੀਂ, ਠੀਕ ਹੈ ਨਾ, ਇਹਦੇ ਪੱਖੇ ਕਰਕੇ ਹੀ ਹੋਇਆ ਇਹ। ਲਓ ਵੀ ਅਸੀਂ ਆਪ ਜਾਣ ਬੁੱਝ ਕੇ ਕਰੀ ਜਾਂਦੇ ਹਾਂ, ਤੁਹਾਨੂੰ ਆਏਂ ਹੋਣਾ ਬਈ ਵਿਊ ਲੈਣ ਦੇ ਮਾਰੇ ਕੋਈ ਫੇਕ ਚੀਜ਼ ਦਿਖਾਉਂਦਾ, ਫੇਕ ਚੀਜ਼ ਨਹੀਂ ਦਿਖਾਉਂਦੇ ਅਸੀਂ, ਲੋਕਾਂ ਵਾਂਗੂ ਕੰਮ ਨਹੀਂ ਕਰਦੇ ਮਿੱਤਰੋ। ਬੈਰਿੰਗ ਦੇ ਅੰਦਰ ਤੱਕ ਸਾਫ਼ ਕੀਤਾ ਮਿੱਤਰੋ। ਦੇਖੋ ਆਹ ਖੂੰਜੇ ਵੀ ਆ ਭਰੇ ਪਏ ਸੀ ਪਾਣੀ ਨਾਲ। ਦੇਖੋ ਜੇ ਤੁਹਾਨੂੰ ਲਸ਼ਕੋਰ ਬਾਈ ਦੀ ਦੇਖਦੀ ਮੈਂ ਪਾਣੀ ਜੀ ਦੀ, ਸਾਰਾ ਪਾਣੀ ਖੋਲ ਕੇ ਸਾਫ਼ ਕੀਤਾ। ਤੁਹਾਨੂੰ ਇਹ ਫੈਨ ਐਂ ਚਲਾ ਕੇ ਵੀ ਦਿਖਾਵਾਂਗੇ, ਐਂ ਨਹੀਂ ਬਈ ਹੁਣ ਜਦੋਂ ਮਿੱਤਰੋ ਪੱਖਾ ਬੰਦ ਨਾ ਉਦੋਂ ਚਲਾ ਕੇ ਵੀ ਵਿਖਾਵਾਂਗੇ। ਐਂ ਨਹੀਂ ਮਿੱਤਰੋ ਜਿਵੇਂ ਕਿ ਅਸੀਂ ਚਲਾ ਕੇ ਨਹੀਂ ਵਿਖਾਇਆ, ਕੱਲਾ ਲਾ ਕੇ ਕਰਤਾ ਕੰਮ ਮਿੱਤਰੋ, ਉਹ ਕੰਮ ਨਹੀਂ ਹੈਗਾ ਸਾਡੇ। ਸਾਰਾ ਐਨ ਖੂੰਜਾ ਖਾਂਜਾ ਟਕਾ ਕੇ ਸਾਫ਼ ਕਰ ਦੇਣਾ ਮਿੱਤਰੋ। ਠੀਕ ਆ ਜੀ, ਹੁਣ ਪੱਖਾ ਆਪਾਂ ਬਾਹਰੋਂ ਸਾਫ਼ ਕਰਨਾ, ਵਿੱਚ ਪਾਣੀ ਸੀਗਾ ਦੇਖ ਸਕਦੇ ਹੋ ਤੁਸੀਂ। ਇਹ ਤੁਹਾਨੂੰ ਪਹਿਲਾਂ ਤੋਂ ਡਿੱਗ ਪਏ ਆਈ, ਕੋਈ ਕੱਟ ਨਹੀਂ ਪਾਇਆ ਸੀਨ 'ਚ, ਠੀਕ ਹੈ ਨਾ ਮਿੱਤਰੋ। ਹਾਂ, ਜਿੱਥੇ ਸਾਨੂੰ ਲੋੜ ਨਹੀਂ ਸੀ ਅਸੀਂ ਉੱਥੇ ਉਹ ਫੋਨ ਉਹ ਵੀਡੀਓ ਕੱਟ ਕੀਤੀ ਹੋਈ ਆ। ਲਓ ਜੀ ਮਿੱਤਰੋ, ਪੱਖਾ ਜਮਾਂ ਮੈਂ ਚਮਕਾ ਕੇ ਲਾਉਣਾ ਮਿੱਤਰੋ ਹੁਣ ਉੱਤੇ। ਐ ਨਹੀਂ ਹੁਣ ਜੇ ਲਾਇਆ ਤਾਂ ਮਿੱਤਰੋ ਚਮਕਾ ਕੇ ਹੀ ਲਾਵਾਂਗੇ। ਇੰਨੀ ਮਿਹਨਤ ਨਾਲ ਖੋਲ੍ਹਿਆ ਵਾ, ਪਹਿਲਾਂ ਹੀ ਸਾਰਾ ਸਾਫ਼ ਕਰ ਲਈਏ। ਤੇ ਲਓ ਵੀ ਮਿੱਤਰੋ, ਆਪਾਂ ਲਿਆ ਆਹ ਮੋਬਾਈਲ, ਠੀਕ ਹੈ ਨਾ, ਮੈਕਸੀਕੋ ਮਿਕਸੀਕੋ ਪਤਾ ਨਹੀਂ ਕੀ ਕੰਪਨੀ ਦਾ ਨਾਮ ਆ।
ਹੂੰ ਮੈਕਸਿਕ।
ਤੇ ਆਹ ਹੈਗਾ ਆਪਾਂ ਇਹਦੇ ਵਿੱਚ ਪਾਉਣਾ ਮਿੱਤਰੋ, ਥੋੜ੍ਹਾ ਰੈਲਾ ਜਿਹਾ ਹੋ ਜੇ, ਬਾਹਲਾ ਨਹੀਂ ਪਾਉਣਾ ਮਿੱਤਰੋ, ਧਿਆਨ ਜਿਹਾ ਨਾਲ ਪਾ ਦਿਓ। ਐ ਮਿੱਤਰੋ ਘੁਮਾ ਦਿਓ ਮਾੜਾ ਜਿਹਾ ਫੜ ਕੇ ਨਾ ਨੂੰ ਐ ਮਿੱਤਰੋ, ਘੁਮਾ ਘੁਮਾ ਕੇ ਨਾ ਇਹਨੂੰ ਐਂ ਐਂ ਕਰ ਦਿਓ। ਲਓ ਜੀ, ਪੱਖਾ ਥੋੜ੍ਹਾ ਆਪਣਾ ਰੈਲਾ ਹੋ ਜਾਊਗਾ, ਹੋਰ ਤਾਂ ਮਿੱਤਰੋ ਕੁਛ ਹੋਣਾ ਨਹੀਂ, ਇੰਨਾ ਥੋੜ੍ਹਾ ਰੈਲਾ ਹੋ ਜਾਂਦਾ। ਦੇਖੋ ਮਿੱਤਰੋ, ਪੱਖੇ ਦੀ ਆਵਾਜ਼ 'ਚ ਫਰਕ ਪੈ ਗਿਆ, ਕੁੱਤਾ ਭੌਂਕੀ ਜਾਂਦਾ, ਕੁੱਤੇ ਨੂੰ ਇਗਨੋਰ ਕਰਿਓ ਮਾੜਾ ਜਿਹਾ। ਲਓ ਵੀ ਮਿੱਤਰੋ, ਥੋੜ੍ਹਾ ਫਰਕ ਪੈ ਗਿਆ। ਤੇ ਆਪਾਂ ਆਹ ਦੇਖੋ ਮਿੱਤਰੋ, ਆਪਾਂ ਇੱਥੇ ਜਿੱਥੇ ਕੋਰਨਰ ਹੁੰਦਾ ਨਾ, ਆਪਾਂ ਉੱਥੇ ਉੱਥੇ ਦੇਣਾ ਬਸ ਇਹਨੂੰ ਤੇਲ। ਲਓ ਵੀ ਅੰਦਰ ਵੜ ਜਾਣਾ ਤੇਲ ਉਸ ਹਿਸਾਬ ਨਾਲ ਬੈਰਿੰਗ ਦੇ, ਜਿਹਦੇ ਨਾਲ ਬੈਰਿੰਗ ਥੋੜ੍ਹਾ ਰੈਲਾ ਜਿਹਾ ਹੋ ਜਾਂਦਾ। ਪਹਿਲਾਂ ਮੈਂ ਇੱਕਦਮ ਰੁਕਦਾ, ਹੁਣ ਇੱਕਦਮ ਨਹੀਂ ਰੁਕਦਾ, ਉਹ ਹੌਲੀ ਹੌਲੀ ਕਰਕੇ ਰੁਕਦਾ। ਤੇ ਚੱਲ ਸਰ ਜਾਣਾ ਵਾ। ਇੱਥੋਂ ਪਹਿਲਾਂ ਮਿੱਤਰੋ ਆਪਾਂ ਮਾੜਾ ਪੱਟਣਾ ਪੈਣਾ ਇਹ, ਤੇ ਆਹ ਜੁਗਾੜਮੈਂਟ ਹੀ ਆ।
ਲੋ
ਹੁਣ ਇਹਦੇ ਵਿੱਚ ਹੀ ਕਰਤਾ।
ਪੱਟਿਆ ਨਹੀਂ ਆਉਂਦਾ ਮਿੱਤਰੋ, ਮਿਸਤਰੀਆਂ ਦਾ ਹਿਸਾਬ ਹੁੰਦਾ, ਚੱਲ ਆਪਾਂ ਨੂੰ ਕਿੱਥੇ ਹਿਸਾਬ ਹੁੰਦਾ ਵੀ ਨਾ।
ਹੂੰ।
ਆਪਾਂ ਹੀ ਤੇਲ ਤੂਲ ਜਿਹਾ ਪਾ ਦਿੰਦੇ ਹੁੰਦੇ ਵਿੱਚ।
ਇਸ ਦੇ ਵਿੱਚ ਬੈਰਿੰਗ ਆ।
ਬੈਰਿੰਗ ਹੈ ਯਾਰ।
ਹਾਂ, ਹੌਲੀ ਹੌਲੀ, ਤਾਂ ਕਿ ਜਾਮ ਨਾ ਹੋਵੇ।
ਪਾਣੀ ਕਰਕੇ ਹਰੇਕ ਚੀਜ਼ ਜਾਮ ਹੋ ਜਾਂਦੀ ਹੈ।
ਹਾਂਜੀ।
ਲਓ ਵੀ ਮਿੱਤਰੋ, ਆਪਣਾ ਪੱਖਾ ਸਾਰਾ ਰੈਡੀ ਹੈ, ਸੁੱਕ ਗਏ, ਠੀਕ ਹੈ ਨਾ। ਤੇ ਹੁਣ ਮਿੱਤਰੋ ਆਪਾਂ ਜਿਵੇਂ ਆਹ ਪੁਆਇੰਟ ਹੈ ਨਾ, ਆਹ ਆਹ ਇਹਦੇ ਉੱਤੇ ਸਿਰਫ ਆਹ ਜਿਵੇਂ ਸਿੰਗਲ ਸਿੰਗਲ ਸੀਗਾ ਉਵੇਂ ਰੱਖਣਾ ਮਿੱਤਰੋ, ਧਿਆਨ ਜੀ ਨਾਲ। ਇੱਕਦਮ ਨਹੀਂ ਮਿੱਤਰੋ, ਆਪਾਂ ਜਲਦਬਾਜ਼ੀ ਨਹੀਂ ਕਰਨੀ। ਜਲਦਬਾਜ਼ੀ ਦਾ ਕੰਮ ਕਿਹਦਾ ਹੁੰਦਾ ਮਿੱਤਰੋ, ਤੁਹਾਨੂੰ ਪਤਾ ਹੀ ਆ। ਲਓ ਜੀ,
ਲੋਕ ਲੱਗ ਗਏ,
ਲਓ ਜੀ।
ਲੋਕ ਲੱਗ ਚੁੱਕਿਆ।
ਦੇਖੋ ਮਿੱਤਰੋ, ਆਏ ਘੁੰਮਦਾ ਵੀ ਸਾਰੇ ਪਾਸੇ ਅੱਗੇ ਆ ਰੈਲਾ, ਠੀਕ ਆ ਜੀ।
ਕੇਰਾ ਆਪਾਂ ਨਟ ਲਗਾ ਦਈਏ ਇਹਨਾਂ ਦੇ।
ਹਾਂਜੀ,
ਹਾਂਜੀ, ਆ ਦੇਖੋ।
ਆ ਦੇਖੋ ਮਿੱਤਰੋ, ਆਹ ਦੇ ਵਿੱਚ ਤੁਹਾਨੂੰ ਨਟ ਦਿਖਦਾ ਹੋਊਗਾ,
ਹਾਂ, ਲੋਕ।
ਠੀਕ ਆ ਜੀ। ਇਹਨੂੰ ਆਪਾਂ ਐਂ ਨੱਪ ਲੈਣਾ ਥੱਲੇ ਨੂੰ, ਥੱਲੇ ਨੂੰ ਨੱਪ ਕੇ ਤੇ ਜਿਹੜਾ ਇਹਦਾ ਨਟ ਹੋਊਗਾ ਮਿੱਤਰੋ ਉਹ ਲਾ ਦੇਣਾ ਵਾ। ਮੈਂ ਤਾਂ ਨਟ ਆਪਾਂ ਟਾਈਟ ਕਰਦੇ ਆ ਟਾਈਟ ਤੇ ਇਹ ਘੁਮਾ ਕੇ ਵੇਖਣਾ ਫਰੀਲੀ ਘੁੰਮਦਾ। ਮੇਰੇ ਦੇਖੋ ਮਿੱਤਰ, ਆਪਣਾ ਫਰੀਲੀ ਘੁੰਮਦਾ, ਅੱਗੇ ਮਾੜਾ ਕੁ ਨਾਲ ਰੁਕ ਜਾਂਦਾ, ਹੁਣ ਨਹੀਂ ਛੇਤੀ ਰੁਕਦਾ। ਦੇਖੋ ਤੁਸੀਂ, ਲਓ
ਹੁਣ ਆਪਾਂ ਫਰ ਕੱਸ ਦਾਂਗੇ ਇਹਨਾਂ ਦੇ।
ਤੁਹਾਨੂੰ ਪਹਿਲਾਂ ਟੈਸਟ ਵੀ ਕਰਾ ਦਿੰਦੇ ਆ, ਬਾਹਲੀ ਗੱਲ ਆ,
ਹੂੰ।
ਤੁਹਾਨੂੰ ਪਹਿਲਾਂ ਟੈਸਟ ਹੀ ਕਰਾਉਂਦੇ ਆ। ਮਿੱਤਰੋ ਤੁਹਾਡੇ ਸਾਹਮਣੇ ਆਪਾਂ ਪਹਿਲਾਂ ਸਾਰੇ ਪੀਸ ਪੂਸ ਕਾ ਰੱਖੀਏ ਪਾਸੇ ਤੇ ਆਹ ਸਾਰਾ ਸਮਾਨ ਕਰੀਏ ਇੱਕ ਪਾਸੇ, ਠੀਕ ਆ ਜੀ। ਆਹ ਚਲੋ ਇਹਦਾ ਕੈਪ ਆ ਇੱਥੇ ਲਾਉਣ ਨੂੰ, ਇਹ ਉਦੋਂ ਨਿਕਲ ਗਿਆ ਸੀ, ਇਹ ਵੀ ਲਾਤਾ ਜੀ, ਠੀਕ ਆ ਜੀ। ਤੇ ਆਹ ਤਾਰ ਆ ਤੁਹਾਡੇ ਸਾਹਮਣੇ ਆ, ਕੋਈ ਟੋਟਾ ਟੁੱਟਾ ਤੁਹਾਨੂੰ ਆਏ ਨਹੀਂ ਵੀ ਅਲੱਗ ਲਾ ਕੇ ਦਿਖਾਵਾਂਗੇ। ਵੈਸੇ ਤਾਰ ਦਾ ਇਹਦੇ ਵਿੱਚ ਕੀ ਰੋਲ ਆ, ਤਾਰ ਮਿੱਤਰੋ ਐ ਲਾ ਕੇ
ਨਟ ਟਾਈਟ ਕਰ ਦੇਣ ਪੈਣਾ।
ਨਟ ਟਾਈਟ ਕਰ ਦੇਣੇ ਆ।
ਇਹ ਦੇਖੋ, ਪੱਖਾ ਚੱਲ ਚੁੱਕਿਆ।
ਪੱਖਾ ਚੱਲ ਪਿਆ ਜੀ ਆਪਣਾ, ਤੁਹਾਡੇ ਸਾਹਮਣੇ ਲਾਈਵ ਪ੍ਰੂਫ ਆ। ਇੱਧਰ ਦਿਖਾਓ ਮਾ
ਇੱਧਰ ਪਲੱਗ ਲਾਈਆਂ ਤਾਰਾਂ, ਕੱਚੀ ਤਾਰ ਲਾਈ ਆ, ਜਿਹੜੀ ਤਾਰ ਆਉਂਦੀ ਆ ਉਹਦੇ ਪਰ ਦੇਖ ਸਕਦੇ ਹੋ।
ਥੋੜੀ ਜਿਹੀ ਮਿੱਤਰੋ, ਮਿੱਤਰੋ ਬਾਅਦ ਤੇ ਐਂ ਕਰੂਗਾ ਵੀ ਸੁੱਕ ਗਿਆ, ਫਿਰ ਇਹਦੀ ਬਾਤ ਕਰਨ ਨੂੰ ਹੱਡ ਹੋ ਜਾਊਗੀ।
ਕਿਉਂਕਿ ਗਲੀਸ ਕੀਤਾ ਨਾ ਹੁਣ, ਤੇਲ ਦਿੱਤਾ ਮਗਲਿਆ।
ਗਲੀਸ ਕੀਤਾ ਨਾ,
ਬੰਦ ਕਰ ਦੀ ਪੁੱਤ।
ਹਾਂਜੀ।
ਹੁਣ ਕੱਚੀ ਤਾਰ ਕਰਨ ਨੇ ਲਾਤੀ ਆ।
ਇਹ ਹੁਣ ਮਿੱਤਰੋ ਆ ਦੁਬਾਰਾ ਤੋਂ ਲੱਗਣਗੇ ਤੇ ਧੁੱਪੇ।
ਦਿਖਾਈ ਪੁੱਤ ਡੰਡਾ ਜਿਹਾ। ਹੁਣ ਰੋਡ ਲਾਉਣ ਲੱਗਿਆ ਕਰਨ।
ਪਹਿਲਾਂ ਮਿੱਤਰੋ ਜੇ ਆ ਤੁਹਾਡਾ ਕਾਰਬਨ ਜੰਮੀ ਆ ਨਾ ਤਾਰਾਂ ਤੇ,
ਇਹ ਲਾਉਣੀ ਪੈਣੀ ਆ ਤੁਹਾਨੂੰ ਕਿਉਂਕਿ ਹੂੰ
ਲਾਉਣੀ ਨਹੀਂ ਮਿੱਤਰੋ, ਇੱਥੋਂ ਤਾਰ ਇੰਨਾ ਥੋੜਾ ਟੋਟਾ ਵੜ ਦੋ, ਜੇ ਤਾਰ ਵੱਧ ਛੱਡੀ ਹੋਈ ਨਹੀਂ ਫਿਰ ਲਾ ਦੋ ਕਿਸੇ ਚੀਜ਼ ਨਾਲ।
ਨਹੀਂ, ਲਾਈਟ ਜ਼ਿਆਦਾ ਖਿੱਚਦੀ ਹੈ ਕਾਰਬਨ।
ਹਾਂਜੀ, ਹੁਣ ਇੱਥੋਂ ਤਾਰ ਥੋੜੀ ਥੋੜੀ ਜਿਹੀ ਛਿੱਲਣੀ ਮਿੱਤਰੋ, ਜੇ ਥਾ ਤਾਰਾਂ ਤਾਰਾਂ ਬਾਹਲੀਆਂ ਛਿੱਲੀਆਂ ਹੁੰਦੀਆਂ ਛੇ ਸਵਈ ਜਾਂਦੇ ਮਿੱਤਰੋ ਫਿਰ ਤਾਂ। ਲਓ ਜੀ, ਐਂ ਕਰਕੇ ਥੋੜੀ ਤਾਰ ਦੀ ਛਿੱਲਣੀ ਹੈ,
ਇੱਧਰ ਰਾਡ
ਲਾਉਣ ਲੱਗੇ ਹਾਂ ਆਪਾਂ ਹੁਣ ਮਿੱਤਰੋ। ਆ ਲਓ ਜੀ, ਚੱਕੋ, ਆ ਲੈਣਾ ਆਪਾਂ ਨਾਟ, ਠੀਕ ਹੈ ਜੀ, ਉਹ ਲੈਣਾ ਨਾਟ ਫਟਾਫਟ।
ਇਹਨਾਂ ਜਿਹੜੇ ਉੱਤਲੇ ਕੈਪ, ਇਹਨਾਂ ਦਾ ਬਹੁਤ ਫਾਇਦਾ ਕਰਨ ਹਨਾ।
ਕਿੰਨਾ ਦਾ?
ਇਹਨਾਂ ਦਾ ਇਹਨਾਂ ਨੇ ਬਹੁਤ ਬਚਤ ਕਰਤੀ।
ਹਾਂਜੀ,
ਇਹ ਜ਼ਰੂਰ ਲਗਾਇਆ ਕਰੋ, ਇਹ ਸੇਫਟੀ ਲਈ ਆ।
ਇਹ ਤਾਂ ਵੈਸੇ ਪਸ਼ੂਆਂ ਵਾਲੇ ਲਾਉਣਾ ਤਾਂ ਵੀ ਲਾਇਆ ਕਰੋ, ਤੁਹਾਨੂੰ ਘੋਲ ਕਰ ਜਾਂਦੇ ਤੁਸੀਂ।
ਹਾਂਜੀ, ਕਿਉਂਕਿ ਸਾਨੂੰ ਤਾਂ ਪਤਾ ਨਹੀਂ ਸੀ ਲੱਗਣਾ ਪਾਣੀ ਜਦੋਂ ਤੁਸੀਂ ਲਾਇਆ ਇਹ ਤੇ ਆਹ ਵਾਲੇ ਕੁੱਪੇ ਵਿੱਚ ਪਾਣੀ ਸੀ ਕਰਨਾ ਨਾ, ਸਾਰਾ ਭਰਿਆ ਪਿਆ ਸੀ ਇਹ ਪਾਣੀ ਨਾਲ।
ਹੂੰ ਇਹ ਸਾਨੂੰ ਉਦੋਂ ਪਤਾ ਲੱਗਾ ਵੀ ਪੱਖੇ ਵਿੱਚ ਪਾਣੀ ਗਿਆ ਹੋਇਆ, ਫਿਰ ਅਸੀਂ ਫਟਾਫਟ ਰਿਪੇਅਰ ਕੀਤਾ ਆਪਦਾ ਕੰਮ। ਤੇ ਮਿੱਤਰੋ ਇਹਦਾ ਕੋਈ ਪਲੱਸ ਮਾਈਨਸ ਦਾ ਹੁੰਦਾ ਨਹੀਂ, ਜਿਵੇਂ ਮਰਜ਼ੀ ਤਾਰਾਂ ਲਾ ਦੋ, ਕੋਈ ਤਾਂ ਕੋਈ ਠਾਂ,
ਅੱਛਾ, ਵੀ ਪਲੱਸ ਮਾਈਨਸ ਨਹੀਂ ਹੁੰਦਾ।
ਇਹਨਾਂ ਦਾ ਨਹੀਂ ਹੁੰਦਾ
ਓਕੇ। ਹੁਣ ਕਸਣ ਲੱਗਿਆ ਫਰ ਤੇ ਆਪਣਾ ਪੱਖਾ ਬਿਲਕੁਲ ਹੈਗਾ ਤਿਆਰ।
ਲੱਗਣ ਵਾਸਤੇ। ਤੇ ਹੁਣ ਮੈਂ ਤੁਹਾਨੂੰ ਡਾਇਰੈਕਟ ਲਾ ਕੇ ਤੇ ਚਲਾ ਕੇ ਵਿਖਾਵਾਂਗੇ। ਜੇ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ, ਤੇ ਮਿੱਤਰੋ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰੋ ਜਿਹੜਾ ਤੁਹਾਡਾ ਮਦਦ ਹੋ ਸਕੇ ਤੇ ਲੋਕਾਂ ਦੇ ਪੈਸੇ ਬਚ ਸਕਣ।
ਲਾਈਕ ਤੇ ਕਮੈਂਟ ਜ਼ਰੂਰ ਕਰਿਓ।
ਮਿਸਤਰੀ ਨੂੰ ਹਜ਼ਾਰ ਬਾਰਾਂ ਤੇ ਸੌ ਤੋਂ ਪਹਿਲਾਂ ਦਾ ਇਹ ਵੀਡੀਓ ਇੱਕ ਵਾਰ ਜ਼ਰੂਰ ਵੇਖ ਲਿਓ, ਤੁਹਾਡੇ ਬਹੁਤ ਕੰਮ ਦੀ ਆ ਤਾਂ ਵੀਡੀਓ ਆ ਇਹ। ਤੁਹਾਨੂੰ ਡਾਇਰੈਕਟ ਚਲਾ ਕੇ ਵਿਖਾਉਂਦੇ ਉੱਤੇ ਛੱਤ ਤੇ ਲਾ ਕੇ। ਉਹ
ਹਾਂਜੀ, ਕਰਨ ਦੇਖੋ ਗਰਮੀ ਨਾਲ ਭਿੱਜ ਗਿਆ, ਪੱਖਾ ਉੱਪਰ ਕਰਤਾ ਫਿੱਟ ਤੇ ਹੁਣ ਆਪਾਂ ਛੱਡਣ ਲੱਗੇ ਆ। ਲਓ ਜੀ,
ਪੱਖਾ ਤੇਜ਼ ਕਰ ਦੋ ਫੋਨ ਤੇ।
ਕਰਦੇ ਤਿੰਨ ਤੇ ਚੱਲਦਾ।
ਹਾਂਜੀ,
ਲਓ ਜੀ,
ਲਓ ਜੀ, ਵੀਡੀਓ ਵੱਧ ਤੋਂ ਵੱਧ ਕਰੋ ਸ਼ੇਅਰ, ਤੇ ਚਲੋ ਮਿਲਦੇ ਆ ਕੱਲ੍ਹ ਨੂੰ ਅੱਗੇ ਨੈਕਸਟ ਵੀਡੀਓ ਵਿੱਚ। Bye bye.
ਧੰਨਵਾਦ ਜੀ।